ਜਿਵੇਂ ਕਿ ਸਭ ਨੂੰ ਪਤਾ ਹੈ, Jaswinder Bhalla ਜੋ ਹੈ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਸੋ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਆ ਪੰਜਾਬੀ ਇੰਡਸਟਰੀ ਨੂੰ, ਫੈਨਸ ਨੂੰ ਪਿਆ, ਤੇ ਇਸ ਵਕਤ ਸਾਡੇ ਨਾਲ ਉਹਨਾਂ ਦੇ ਨੇਬਰ ਜੋ ਗੁਆਂਢੀ ਆ ਉਹ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਵੇਖਦੇ ਹੋ, Jaswinder Bhalla ਚਲੇ ਗਏ, ਹਾਲੇ ਥੋੜੀ ਉਮਰ ਸੀਗੀ ਤੇ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਆ ਇੰਡਸਟਰੀ ਨੂੰ ਪਿਆ ਆ, ਫੈਨਸ ਨੂੰ ਪਿਆ ਆ, ਤੇ ਤੁਸੀਂ ਇੱਥੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਲਾਈਕ ਇੱਕ ਘਾਟਾ ਇੰਡਸਟਰੀ ਨੂੰ ਨਹੀਂ, ਪੂਰੀ ਦੁਨੀਆ ਨੂੰ ਘਾਟਾ ਪਿਆ ਇਹਨਾਂ ਦਾ। ਔਰ ਮੈਂ ਇਦਾਂ ਦਾ ਕਰੈਕਟਰ ਨਹੀਂ ਦੇਖਿਆ ਲਾਈਕ ਜਿਹੜਾ ਕਿ ਬੰਦਾ ਖੁਸ਼ ਹੀ ਰਹਿੰਦਾ ਸੀ ਹਮੇਸ਼ਾ, ਔਰ ਕੋਈ ਡਿਫਰੈਂਸ ਨਹੀਂ, ਚਾਹੇ ਮਾਲੀ ਹੋਏ, ਕੋਈ ਗਰੀਬ ਬੰਦਾ ਹੋਏ, he is everybody same for him. ਕੋਈ ਡਿਫਰੈਂਸ ਨਹੀਂ ਰੱਖਿਆ, ਕੋਈ ਸਿਕਿਉਰਿਟੀ ਦੀ ਲੋੜ ਨਹੀਂ ਸੀ ਉਹਨਾਂ ਨੂੰ। ਮਤਲਬ ਕਿ he was a great person, always helpful, cheerful.
ਕਿੰਨੇ ਟਾਈਮ ਤੋਂ ਮਤਲਬ ਉਹ ਇੱਥੇ ਰਹਿ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਜਾਣਦੇ ਹੋ ਕਿੰਨੇ ਟਾਈਮ ਤੋਂ? ਮਤਲਬ ਇੱਕ ਆਰਟਿਸਟ ਦੇ ਤੌਰ ਤੇ ਸਕਰੀਨ ਤੇ ਤਾਂ ਤੁਸੀਂ ਵੇਖਿਆ ਹੋਵੇਗਾ।
ਪੰਜ ਛੇ, ਪੰਜ ਟੂ ਛੇ ਇਅਰਸ ਜੋ ਆਰਟਿਸਟ ਸੀਗੇ, ਪਰ ਉਹ ਲੱਗਦਾ ਨਹੀਂ ਸੀ ਕਿ ਇਹ ਇੰਨੇ ਵੱਡੀ ਸ਼ਖਸੀਅਤ ਸਾਡੇ ਨਾਲ ਬੈਠੀ ਹੈ। It was so nice, ਇੰਨਾ ਡਾਊਨ ਟੂ ਅਰਥ, ਸਾਰੇ ਨੂੰ ਹੱਸ ਕੇ ਮਿਲਣਾ, ਸੈਰ ਕਰਨੀ, ਠੀਕ ਹੈ ਨਾ?
ਤੁਹਾਡੀਆਂ ਅੱਖਾਂ ਵੀ ਨਮ ਹੋ
ਉਹ ਹਾਂ, ਬਿਲਕੁਲ।
ਤੇ ਜਿਵੇਂ ਆਪਾਂ ਆਰਟਿਸਟ ਦੇ ਤੌਰ ਤੇ ਉਹਨਾਂ ਦੀਆਂ ਤਾਰੀਫਾਂ ਸੁਣੀਆਂ, ਤੁਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਅਕਸਰ ਹੁੰਦੀ ਰਹੀ ਹੋਏਗੀ, ਸੋ ਮੁਲਾਕਾਤਾਂ ਕਿਵੇਂ ਦੀਆਂ ਰਹਿੰਦੀਆਂ?
ਮੁਲਾਕਾਤ ਲਾਈਕ ਮੇਰੇ ਫਾਦਰ ਹੰਡਰਡ ਇਅਰਸ ਟਰਨ ਹੋਏ ਸੀਗੇ ਅੱਜ ਤੋਂ ਤਿੰਨ ਸਾਲ ਪਹਿਲੇ, ਐਂਡ he was here, ਦੋਨੋਂ ਹਸਬੈਂਡ ਵਾਈਫ, ਐਂਡ ਹੁਮ ਹੁਮ ਆ ਕੇ ਉਹਨਾਂ ਨੇ ਡੈਡੀ ਦੀ ਹੰਡਰਡ ਇਅਰਸ ਸੈਲੀਬ੍ਰੇਸ਼ਨ ਇਹਨਾਂ ਨੇ ਕੀਤੀ, and he was very happy. ਮਤਲਬ ਕਿ ਹੀ ਸਪੈਂਡ ਟੂ ਥ੍ਰੀ ਆਵਰਸ, ਇੰਨਾ ਮਤਲਬ ਕਿ ਟਾਈਮ ਕੱਢ ਕੇ ਆਣਾ, ਸਪੈਂਡ ਕਰਨਾ, ਕਈ ਆਪਣੀ ਵਿਜ਼ਿਟ ਕੈਂਸਲ ਕਰਕੇ ਉਹਨਾਂ ਨੇ ਉਹ ਫੰਕਸ਼ਨ ਅਟੈਂਡ ਕੀਤਾ ਕਿ ਸੌ ਸਾਲ ਦੇ ਪੂਰੇ ਹੋਏ, ਤੇ is a great person, like you know ਇਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ ਕਿਤੇ ਵੀ।
ਤੇ ਜਿਵੇਂ ਜਿਵੇਂ ਉਹ ਬਿਮਾਰ ਚੱਲ ਰਹੇ ਸੀਗੇ, ਤੁਹਾਡੀ ਕਦੇ ਮੁਲਾਕਾਤ ਹੋਈ ਜਾਂ ਆਖਰੀ ਵਾਰ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਅੱਜ ਤੋਂ ਦੋ ਦੋ ਮਹੀਨੇ, ਢਾਈ ਮਹੀਨੇ ਪਹਿਲੇ ਸੈਰ ਕਰਦੇ ਸੀ ਤੇ ਮੈਨੂੰ ਕਹਿੰਦੇ ਸੀ ਮੈਂ ਹੁਣ ਠੀਕ ਹੋ ਜਾਣਾ। ਮੈਂ ਜੀ ਬਿਲਕੁਲ ਤੁਹਾਡੀ ਲੋੜ ਹੈ, ਤੇ he said, "Yes, I'll be coming up very soon." ਕਹਿੰਦੇ ਵੀਕਨੈਸ ਹੈ ਅਨਮੋਲ ਜੀ। ਮੈਂ ਕੋਈ ਨਹੀਂ, ਤੁਸੀਂ ਠੀਕ ਹੋ ਜਾਣਾ, ਅਸੀਂ ਅਰਦਾਸ ਕਰਾਂਗੇ ਤੁਹਾਡੇ ਵਾਸਤੇ।
ਜੀ, ਬਹੁਤ ਬਹੁਤ ਸ਼ੁਕਰੀਆ ਸਰ। ਜਿਵੇਂ ਕਿ ਸਭ ਨੂੰ ਪਤਾ ਹੈ, Jaswinder Bhalla ਜੋ ਹੈ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਸੋ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਆ ਪੰਜਾਬੀ ਇੰਡਸਟਰੀ ਨੂੰ, ਫੈਨਸ ਨੂੰ ਪਿਆ, ਤੇ ਇਸ ਵਕਤ ਸਾਡੇ ਨਾਲ ਉਹਨਾਂ ਦੇ ਨੇਬਰ ਜੋ ਗੁਆਂਢੀ ਆ ਉਹ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਵੇਖਦੇ ਹੋ, Jaswinder Bhalla ਚਲੇ ਗਏ, ਹਾਲੇ ਥੋੜੀ ਉਮਰ ਸੀਗੀ ਤੇ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਜੋ ਆ ਇੰਡਸਟਰੀ ਨੂੰ ਪਿਆ ਆ, ਫੈਨਸ ਨੂੰ ਪਿਆ ਆ, ਤੇ ਤੁਸੀਂ ਇੱਥੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਲਾਈਕ ਇੱਕ ਘਾਟਾ ਇੰਡਸਟਰੀ ਨੂੰ ਨਹੀਂ, ਪੂਰੀ ਦੁਨੀਆ ਨੂੰ ਘਾਟਾ ਪਿਆ ਇਹਨਾਂ ਦਾ। ਔਰ ਮੈਂ ਇਦਾਂ ਦਾ ਕਰੈਕਟਰ ਨਹੀਂ ਦੇਖਿਆ ਲਾਈਕ ਜਿਹੜਾ ਕਿ ਬੰਦਾ ਖੁਸ਼ ਹੀ ਰਹਿੰਦਾ ਸੀ ਹਮੇਸ਼ਾ, ਔਰ ਕੋਈ ਡਿਫਰੈਂਸ ਨਹੀਂ, ਚਾਹੇ ਮਾਲੀ ਹੋਏ, ਕੋਈ ਗਰੀਬ ਬੰਦਾ ਹੋਏ, he is everybody same for him. ਕੋਈ ਡਿਫਰੈਂਸ ਨਹੀਂ ਰੱਖਿਆ, ਕੋਈ ਸਿਕਿਉਰਿਟੀ ਦੀ ਲੋੜ ਨਹੀਂ ਸੀ ਉਹਨਾਂ ਨੂੰ।
ਮਤਲਬ ਕਿ he was a great person, always helpful, cheerful.
ਕਿੰਨੇ ਟਾਈਮ ਤੋਂ ਮਤਲਬ ਉਹ ਇੱਥੇ ਰਹਿ ਰਹੇ ਨੇ ਤੇ ਤੁਸੀਂ ਉਹਨਾਂ ਨੂੰ ਜਾਣਦੇ ਹੋ ਕਿੰਨੇ ਟਾਈਮ ਤੋਂ?
ਅਸੀਂ
ਮਤਲਬ ਇੱਕ ਆਰਟਿਸਟ ਦੇ ਤੌਰ ਤੇ ਸਕਰੀਨ ਤੇ ਤਾਂ ਤੁਸੀਂ ਵੇਖਿਆ ਹੋਏਗਾ।
ਉਹ ਤੇ ਪੰਜ ਛੇ, ਫਾਈਵ ਟੂ ਸਿਕਸ ਇਅਰਸ ਜੋ ਆਰਟਿਸਟ ਸੀਗੇ, ਪਰ ਉਹ ਲੱਗਦੇ ਨਹੀਂ ਸੀ ਕਿ ਇਹ ਇੰਨੇ ਵੱਡੀ ਸ਼ਖਸੀਅਤ ਸਾਡੇ ਨਾਲ ਬੈਠੀ ਹੈ।
ਹਾਂਜੀ। ਹੂੰ
It was so nice, ਇੰਨਾ ਡਾਊਨ ਟੂ ਅਰਥ, ਸਾਰੇ ਨੂੰ ਹੱਸ ਕੇ ਮਿਲਣਾ, ਸੈਰ ਕਰਨੀ, ਠੀਕ ਹੈ ਨਾ?
ਹੂੰ ਤੁਹਾਡੀਆਂ ਅੱਖਾਂ ਵੀ ਨਮ ਹੋ ਰਹੀਆਂ।
ਉਹ ਹਾਂ, <laughs> ਬਿਲਕੁਲ।
ਤੇ ਜਿਵੇਂ ਆਪਾਂ ਆਰਟਿਸਟ ਦੇ ਤੌਰ ਤੇ ਉਹਨਾਂ ਦੀਆਂ ਤਾਰੀਫਾਂ ਸੁਣੀਆਂ, ਤੁਸੀਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਅਕਸਰ ਹੁੰਦੀ ਰਹੀ ਹੋਏਗੀ, ਸੋ ਮੁਲਾਕਾਤਾਂ ਕਿਵੇਂ ਦੀਆਂ ਰਹਿੰਦੀਆਂ ਸੀ?
ਹਾਂ, ਅਕਸਰ ਮੈਂ ਮੁਲਾਕਾਤ, ਲਾਈਕ ਮੇਰੇ ਫਾਦਰ ਹੰਡਰਡ ਇਅਰਸ ਟਰਨ ਹੋਏ ਸੀਗੇ ਅੱਜ ਤੋਂ ਤਿੰਨ ਸਾਲ ਪਹਿਲੇ, ਐਂਡ he was here, ਦੋਨੋਂ ਹਸਬੈਂਡ ਵਾਈਫ, ਐਂਡ ਹੁਮ ਹੁਮ ਆ ਕੇ ਉਹਨਾਂ ਨੇ ਡੈਡੀ ਦੀ ਹੰਡਰਡ ਇਅਰਸ ਸੈਲੀਬ੍ਰੇਸ਼ਨ ਇਹਨਾਂ ਨੇ ਕੀਤੀ and he was very happy.
ਹੂੰ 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 ਜੀ।
ਮਤਲਬ ਕਿ ਹੀ ਸਪੈਂਡ ਟੂ ਥ੍ਰੀ ਆਵਰਸ, ਇੰਨਾ ਮਤਲਬ ਕਿ ਟਾਈਮ ਕੱਢ ਕੇ ਆਣਾ, ਸਪੈਂਡ ਕਰਨਾ। ਕਈ ਆਪਣੀ ਵਿਜ਼ਿਟ ਕੈਂਸਲ ਕਰਕੇ ਉਹਨਾਂ ਨੇ ਉਹ ਫੰਕਸ਼ਨ ਅਟੈਂਡ ਕੀਤਾ ਕਿ ਸੌ ਸਾਲ ਦੇ ਪੂਰੇ ਹੋਏ ਆ। ਤੇ he was a great person, like you know ਇਹਨਾਂ ਦੀ ਕਮੀ ਪੂਰੀ ਨਹੀਂ ਹੋ ਸਕਦੀ ਕਿਤੇ ਵੀ। Yeah.
ਤੇ ਜਿਵੇਂ ਜਿਵੇਂ ਉਹ ਬਿਮਾਰ ਚੱਲ ਰਹੇ ਸੀਗੇ, ਤੁਹਾਡੀ ਕਦੇ ਮੁਲਾਕਾਤ ਹੋਈ ਜਾਂ ਆਖਰੀ ਵਾਰ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਮੇਰੀ ਅੱਜ ਤੋਂ ਦੋ ਦੋ ਮਹੀਨੇ, ਢਾਈ ਮਹੀਨੇ ਪਹਿਲੇ ਸੈਰ ਕਰਦੇ ਸੀ ਤੇ ਮੈਨੂੰ ਕਹਿੰਦੇ ਸੀ, ਮੈਂ ਹੁਣ ਠੀਕ ਹੋ ਜਾਣਾ। ਮੈਂ ਜੀ ਬਿਲਕੁਲ ਤੁਹਾਡੀ ਲੋੜ ਹੈ।
ਹੂੰ ਹੂੰ
ਤੇ he said, "Yes, I'll be coming up very soon."
ਹੂੰ
ਕਹਿੰਦੇ ਵੀਕਨੈਸ ਹੈ ਅਨਮੋਲ ਜੀ। ਮੈਂ ਕੋਈ ਨਹੀਂ, ਤੁਸੀਂ ਠੀਕ ਹੋ ਜਾਣਾ, ਅਸੀਂ ਅਰਦਾਸ ਕਰਾਂਗੇ ਤੁਹਾਡੇ ਵਾਸਤੇ।
ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਸਰ।